ਅੱਜ ਚੌਦਾਂ ਫਰਵਰੀ ਹੈ ਤੇ ਚੌਦਾਂ ਫਰਵਰੀ ਨੂੰ ਲੋਕ ਵੈਲੈਂਟਾਈਨ ਡੇ ਮਨਾਉਂਦੇ ਆ, ਪਰ ਦੂਸਰੇ ਪਾਸੇ ਚੌਦਾਂ ਫਰਵਰੀ ਅੱਜ ਵਾਲੇ ਦਿਨ ਇੱਕ ਅਜਿਹੀ ਘਟਨਾ ਵਾਪਰੀ ਸੀ ਜਿਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਪੁਲਵਾਮਾ ਕਾਂਡ ਹੋਇਆ ਸੀ, ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਫੌਜ ਦੇ ਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਸੀ ਉਹ ਮਿਲੀਆਂ ਸੀ, ਫੌਜ ਦੇ ਜਵਾਨ ਸ਼ਹੀਦ ਹੋ ਗਏ, ਜਿਸ ਨੂੰ ਲੈ ਕੇ ਪੂਰੇ ਭਾਰਤੀਆਂ ਦੀ ਅੱਖਾਂ ਨਮ ਹੋ ਗਈਆਂ, ਚਾਹੇ ਕੋਈ ਦੇਸ਼ 'ਚ ਰਹਿੰਦਾ, ਚਾਹੇ ਕੋਈ ਵਿਦੇਸ਼ 'ਚ ਰਹਿੰਦਾ। ਪਰ ਜ਼ਿਆਦਾਤਰ ਲੋਕ ਉਹਨਾਂ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, ਵੈਲੈਂਟਾਈਨ ਡੇ ਜ਼ਰੂਰ ਲੋਕਾਂ ਨੂੰ ਯਾਦ ਰਹਿ ਜਾਂਦਾ ਹੈ। GURUHARSAHAI ਦੇ ਵਿੱਚ ਮੌਜੂਦ ਹੈਗੇ ਆ, GURUHARSAHAI ਦੇ ਬਾਜ਼ਾਰਾਂ ਦੇ ਵਿੱਚ ਆ। ਅੱਜ ਅ, ਲੋਕਾਂ ਨਾਲ ਇਸ ਗੱਲ ਤੇ ਚਰਚਾ ਕਰਾਂਗੇ ਕਿ ਅੱਜ ਦਿਵਸ ਕੀ ਹੈਗਾ, ਅੱਜ ਕੀ ਪ੍ਰੋਗਰਾਮ ਹੈਗਾ, ਅੱਜ ਦਿਨ ਕਾਹਦਾ ਹੈਗਾ। ਇੱਕ ਨੌਜਵਾਨ ਇੱਥੇ ਵੀ ਖੜਾ ਹੈ। ਵੀਰੇ, ਕੀ ਨਾਮ ਹੈ?
ਬੂਟਾ ਰਾਮ।
ਬੂਟਾ ਰਾਮ ਜੀ, ਅੱਜ ਕੀ ਹੈ?
ਵੈਲਨ ਡੇ।
ਹੋਰ ਕੀ ਆ? ਨਹੀਂ ਪਤਾ?
ਨਹੀਂ।
ਬੂਟਾ ਜੀ, ਵੈਲੈਂਟਾਈਨ ਡੇ ਲੋਕਾਂ ਨੂੰ ਯਾਦ ਹੈ। ਅੱਜ ਪੁਲਵਾਮਾ ਦੇ ਸ਼- ਅੱਤਵਾਦੀ ਹਮਲਾ ਹੋਇਆ ਸੀ, ਸਾਡੇ ਫੌਜ ਦੇ ਜਵਾਨ ਸ਼ਹੀਦ ਹੋਏ ਸੀ। ਹੁਣ ਪਤਾ ਲੱਗ ਗਿਆ ਜੀ? ਬਿਲਕੁਲ ਜੀ। ਲੋਕਾਂ ਨੂੰ ਮੈਂ ਪਹਿਲਾਂ ਹੀ ਇਹ ਗੱਲ ਕਹੀ ਸੀ, ਜਾਣਕਾਰੀ ਜਿਹੜੀ ਹੈ ਜ਼ਿਆਦਾਤਰ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੁੰਦੀ। ਇੱਕ ਬਾਈ ਹੋਰ ਜਾ ਰਿਹਾ, ਰੋਕ ਲੈਂਦੇ ਆ, ਨਹੀਂ ਰੁਕਦਾ ਕੋਈ ਗੱਲ ਨਹੀਂ। ਤੇ ਇੱਧਰ ਆਪਾਂ ਪਤਾ ਕਰ ਲੈਂਦੇ ਆ, ਅਲੱਗ-ਅਲੱਗ ਨੌਜਵਾਨ ਵੀ ਨੇ, ਹੋਰ ਵੀ ਨੇ। ਅ, ਇੱਧਰ ਇੱਕ ਬਾਈ ਆਇਆ ਹੁਣੇ ਮੋਟਰਸਾਈਕਲ ਰੋਕ ਕੇ। ਕੀ ਨਾਮ ਵੀਰੇ?
ਅੰਗਰੇਜ਼ ਸਿੰਘ ਜੀ।
ਕਿੱਥੋਂ ਆਪਾਂ?
ਪਿੰਡ ਬੋੜੀਆਂ ਤੋਂ ਜੀ।
ਅੰਗਰੇਜ਼ੀ, ਅੱਜ ਕੀ ਹੈ, ਕਾਹਦਾ ਦਿਨ ਹੈ ਅੱਜ?
ਅੱਜ ਅੱਜ ਪੁਲਵਾਮਾ 'ਚ ਹਮਲਾ ਹੋਇਆ ਸੀ ਫੌਜੀਆਂ ਤੇ ਜੀ।
ਜੀ,
ਅੱਜ ਦੇ ਦਿਨ ਉਹਨਾਂ ਨੂੰ ਕੀਤਾ ਗਿਆ ਸੀ ਕਿ ਉਹਨਾਂ ਸ਼ਹੀਦ ਕੀਤਾ ਗਿਆ ਸੀ ਜੀ।
ਸ਼ਹੀਦ ਕੀਤਾ ਗਿਆ। ਬਿਲਕੁਲ ਜੀ, ਪਿੰਡਾਂ ਤੋਂ ਆਇਆ ਅੰਗਰੇਜ਼, ਤੇ ਅੰਗਰੇਜ਼ ਇਹ ਗੱਲ ਦਾ ਪਤਾ ਹੈ ਅੰਗਰੇਜ਼ ਨੂੰ ਅੱਜ ਸ਼ਹੀਦਾਂ ਤੇ ਹਮਲਾ ਹੋਇਆ।
ਨਾਲ ਵੈਲੈਂਟਾਈਨ ਡੇ ਵੀ ਹੈਗਾ ਜੀ ਅੱਜ।
ਅੱਛਾ, ਵੈਲੈਂਟਾਈਨ ਡੇ ਵੀ ਹੈ।
ਅੱਜ ਮੇਰੀ ਮੈਰਿਜ ਐਨੀਵਰਸਰੀ ਵੀ ਜੀ।
ਬੱਲੇ, ਮੁਬਾਰਕਾਂ ਫਿਰ ਤੈਨੂੰ ਮੈਰਿਜ ਸੀ। ਫਿਰ ਅੱਜ ਦੇਗਾ ਰੋਜ਼ ਵਗੈਰਾ ਤੂੰ ਫਿਰ?
ਉਹ ਸਾਡੇ ਕਾਹਦੇ ਪਿੰਡਾਂ ਵਾਲੇ ਦੇ ਰੋਜ਼ ਹੁੰਦੇ ਨੇ, ਸਾਡੇ ਤਾਂ ਰੋਜ਼ ਹੀ ਰੋਜ਼ ਹੁੰਦੇ ਨੇ।
ਬਿਲਕੁਲ ਜੀ, ਬਾਈ ਚੰਗੀ ਨੌਲੇਜ ਚੱਕੀ ਫਿਰਦਾ। ਤੇ ਸਭ ਤੋਂ ਵੱਡੀ ਗੱਲ ਹੈ ਜੇ ਮੈਰਿਜ ਐਨੀਵਰਸਰੀ ਹੈ ਤਾਂ ਤੁਸੀਂ ਵਧਾਈਆਂ ਅੰਗਰੇਜ਼ ਨੂੰ ਦੇ ਦਿਓ। ਤੇ ਅੰਗਰੇਜ਼ ਸਿੰਘ ਨੂੰ ਨੌਲੇਜ ਹੈ, ਅਹ ਪਿੰਡਾਂ ਵਾਲੇ ਨਹੀਂ ਯਾਰ ਨੌਲੇਜ ਨਹੀਂ ਰੱਖਦੇ, ਰੱਖਦੇ ਆ। ਤੇ ਹੋਰ ਦੁਕਾਨਦਾਰ ਆਪਾਂ ਦੇਖ ਲੈਂਦੇ ਆ ਤੇ ਗੱਲਬਾਤ ਜਿਹੜੀ ਹੈ ਅ, ਲੋਕਾਂ ਦੇ ਨਾਲ ਕਰ ਲੈਂਦੇ ਹੈਗੇ ਆ। ਤੇ ਤਸਵੀਰਾਂ ਜਿਹੜੀਆਂ ਨੇ, ਅ, ਤੁਸੀਂ GURUHARSAHAI ਦੇ ਬਾਜ਼ਾਰਾਂ ਦੇ ਵਿੱਚ ਤੇ ਬਾਜ਼ਾਰਾਂ ਦੇ ਵਿੱਚ ਇਹ ਮਾਹੌਲ ਤੇ ਪੁੱਛਦੇ ਆ। ਇੱਧਰ ਨੌਜਵਾਨ ਕਾਫੀ ਬੈਠੇ ਆ, ਇਹਨਾਂ ਨੂੰ ਜ਼ਰੂਰ ਪਤਾ ਹੋਊਗਾ ਨੌਜਵਾਨਾਂ ਨੂੰ। ਵੀਰੇ, ਕੀ ਆ ਅੱਜ?
ਹਾਂਜੀ, ਸਾਨੂੰ ਪਤਾ ਹੀ ਕੁਛ ਨਹੀਂ।
ਅੱਜ ਕੀ ਆ?
ਚੌਦਾਂ ਫਰਵਰੀ ਹੈ ਜੀ।
ਚੌਦਾਂ ਫਰਵਰੀ। ਚੌਦਾਂ ਫਰਵਰੀ ਨੂੰ ਕੀ ਹੋਇਆ ਸੀ?
ਉਹ ਅਟੈਕ ਹੋਇਆ ਹੈਗਾ ਪੁਲਵਾਮਾ 'ਤੇ ਜੀ।
ਪੁਲਵਾਮਾ ਦਾ ਅਟੈਕ ਹੋਇਆ ਸੀ।
ਹਾਂਜੀ, ਅੱਜ ਇੱਕ ਹੋਊਗਾ ਸ਼ਾਇਦ ਵੈਲਨਟਾਈਨ ਡੇ ਹੋਵੇ ਜੀ।
ਹੋਰ ਕੀ ਆ ਅੱਜ? ਵੈਲੈਂਟਾਈਨ ਡੇ ਦਿੱਤਾ ਰੋਜ਼ ਵਗੈਰਾ ਕਿਸੇ ਨੂੰ?
ਹਾਂਜੀ। ਨਹੀਂ, ਆਪਾਂ ਕਿਹਨੂੰ ਦੇ ਸਕਦੇ।
ਅੱਛਾ, ਨਹੀਂ ਨੌਲੇਜ ਹੈ।
ਨਹੀਂ ਜੀ।
ਕਹਿੰਦਾ ਅੱਜ ਚੌਦਾਂ ਫਰਵਰੀ ਹੈ ਤੇ ਚੌਦਾਂ ਫਰਵਰੀ ਅੱਜ ਵੈਲੈਂਟਾਈਨ ਡੇ ਵੀ ਹੈ ਤੇ ਪੁਲਵਾਮਾ ਦੇ ਸ਼ਹੀਦਾਂ ਦਾ। ਬਹੁਤ ਸਾਰੇ ਅ, ਹੁਣ ਨੌਜਵਾਨਾਂ ਨੂੰ ਇਹ ਗੱਲ ਕਲੀਅਰ ਹੋ ਗਈ ਵੀ ਪੁਲਵਾਮਾ ਦੇ ਜਿਹੜੇ ਸ਼ਹੀਦ ਹੋਏ ਸੀ, ਪੁਲਵਾਮਾ ਕਾਂਡ ਹੋਇਆ ਸੀ ਜਿਹੜਾ, ਉਸ ਦੇ ਵਿੱਚ ਸ਼ਹੀਦ ਹੋਏ ਸੀ, ਅ, ਉਹਨਾਂ ਬਾਰੇ ਦੱਸਿਆ ਗਿਆ। ਅ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਹੁਤ ਵਧੀਆ ਜੀ, ਸੁਣਾਓ ਜੀ।
ਕਿੱਥੋਂ ਭਾਜੀ ਆਪਾਂ?
ਮੈਂ ਜੀ ਪੀ ਸੈਕ ਤੋਂ ਜੀ, ਪੰਜਾਬ ਏਡਸ ਕੰਟਰੋਲ ਸੁਸਾਇਟੀ ਤੋਂ ਜੀ।
ਅ, ਭਾਜੀ ਅੱਜ ਅ, ਚੌਦਾਂ ਫਰਵਰੀ ਹੈ, ਚੌਦਾਂ ਫਰਵਰੀ ਨੂੰ ਕੀ ਹੋਇਆ ਸੀ?
ਚੌਦਾਂ ਫਰਵਰੀ ਨੂੰ ਜੀ ਇੱਕ ਤਾਂ ਜੀ ਪਨਾਮਾ 'ਤੇ ਅਟੈਕ ਹੋਇਆ ਸੀ, ਉਹਦਾ ਦਿਨ ਮਨਾਇਆ ਜਾਂਦਾ, ਅਤੇ ਇੱਕ ਜਿਵੇਂ ਲਵਰਸ ਆ ਉਹਨਾਂ ਵਾਸਤੇ ਵੈਲੈਂਟਾਈਨ ਡੇ ਹੈ, ਦੋਨੇ ਦਿਨ।
ਬਿਲਕੁਲ ਜੀ, ਜਾਣਕਾਰੀ ਮੈਂ ਪਹਿਲੇ ਵੀ ਦੱਸ ਦਿੱਤਾ, ਬਹੁਤ ਸਾਰੇ ਲੋਕਾਂ ਨੂੰ ਵੈਲੈਂਟਾਈਨ ਡੇ ਯਾਦ ਹੈ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਅੱਜ ਇਹ ਵੀ ਪਤਾ ਹੈ ਵੀ ਅੱਜ ਕਿਹੜਾ ਦਿਵਸ ਹੈ ਤੇ ਅੱਜ ਕੀ ਹੋਇਆ ਸੀ, ਕਿਹੜਾ ਦਿਵਸ ਹੈ, ਇਹ ਵੀ ਜਾਣਕਾਰੀ ਜਿਹੜੀ ਹੈ ਲੋਕਾਂ ਨੂੰ ਹੈਗੀ ਹੈ। ਤੇ ਕਿਉਂਕਿ ਪੁਲਵਾਮਾ ਇੱਕ ਅਜਿਹਾ ਕਾਂਡ ਹੋਇਆ, ਦੇਸ਼ ਦੇ ਫੌਜ ਦੇ ਜਿਹੜੇ ਜਵਾਨ ਉਹ ਸ਼ਹੀਦ ਕਰ ਦਿੱਤੇ ਗਏ, ਫੌਜੀ ਸ਼ਹੀਦ ਹੋਏ, ਉਹਨਾਂ ਫੌਜੀਆਂ ਦੇ ਕੁਰਬਾਨੀ ਜਿਹੜੀ ਆ ਦੇਸ਼ ਲਈ ਬਹੁਤ ਵੱਡੀ ਸੀ। ਅੱਜ ਦੇ ਦਿਨ ਤੇ ਗੱਲਬਾਤ ਕਰਦੇ ਹਾਂ, ਕੁਝ ਮੌਜੂਦ ਹੈਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ, ਕੀ ਹਾਲ ਹੈ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ ਸਰ, ਹੁਕਮ।
ਵਧੀਆ, ਹੋਰ ਸੁਣਾਓ, ਠੀਕ ਹੋ? ਅੱਛਾ ਵੀਰੇ, ਅੱਜ ਕੀ ਚੌਦਾਂ ਫਰਵਰੀ ਆ, ਕੀ ਦਿਨ ਹੈ ਅੱਜ
ਯਾਰ, ਵੈਲੈਂਟਾਈਨ ਡੇ ਕਹਿੰਦੇ ਆ।
ਜੀ? ਮਨਾਇਆ ਕਦੇ?
ਨਹੀਂ ਜੀ, ਆਪਾਂ ਨਹੀਂ ਮਨਾਇਆ।
ਅੱਛਾ ਸਰਦਾਰ ਜੀ, ਹੋਰ ਕੀ ਹੈ ਅੱਜ?
ਅੱਜ ਦਾ ਕਾਹਦਾ? ਨਹੀਂ, ਵੈਲੈਂਟਾਈਨ ਡੇ ਦਾ ਹੀ ਹੈ ਅੱਜ ਦਾ ਪਤਾ, ਅੱਜ ਤੋਂ ਨਾ ਆਪਾਂ ਨਹੀਂ ਪਤਾ।
ਹੋਰ ਨਹੀਂ ਪਤਾ। ਅੱਜ ਪੁਲਵਾਮਾ ਦੇ ਸ਼ਹੀਦ ਹੋਏ ਸੀ ਸਾਡੇ ਫੌਜੀ ਜਵਾਨ, ਇੱਕ ਅੱਤਵਾਦੀ ਹਮਲਾ ਜਿਹੜਾ ਕਰ ਦਿੱਤਾ ਗਿਆ ਸੀ, ਉਹ ਦਿਵਸ ਵੀ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਸਰ?
ਕੀ ਦਿਵਸ ਹੈ ਅੱਜ
ਹਾਂਜੀ, ਜਿਹੜੇ ਤੁਸੀਂ ਦੱਸ ਰਹੇ ਹੋ ਆਪਣੇ ਫੌਜੀ ਜਿਹੜੇ ਸ਼ਹੀਦ ਹੋਏ ਸੀਗੇ ਜੀ, ਉਹਨਾਂ ਬਾਰੇ ਤੁਸੀਂ ਦੱਸ ਰਹੇ ਸੀਗੇ, ਅਤੇ ਬਹੁਤ ਅੱਜ ਦੁੱਖ ਦੀ ਘੜੀ ਆ ਅੱਜ ਦਾ ਦਿਨ, ਜਿਹੜੇ ਆਪਣੇ ਜਿਹੜੇ ਫੌਜੀ ਸ਼ਹੀਦ ਹੋਏ ਸੀ, ਰਾਖੀ ਖਾਤਰ ਸ਼ਹੀਦੀਆਂ ਦਿੰਦੇ ਆ ਜੀ।
ਜੀ? ਹੂੰ ਹੂੰ
ਅਤੇ ਸਰ ਹੋਰ ਧੰਨਵਾਦ ਜੀ ਤੁਹਾਡੇ।
ਬਿਲਕੁਲ, ਜਾਣਕਾਰੀ ਲੋਕਾਂ ਦੇ ਕੋਲ ਹੈ, ਪਰ ਕੁਝ ਜਾਣਕਾਰੀ ਆਪਾਂ ਇੱਧਰ ਹੋਰ ਇਕੱਠੀ ਕਰਦੇ ਹਾਂ ਕਿ ਅੱਜ ਇਹ ਹੁਣ ਇਹਨਾਂ ਨੂੰ ਆਪਾਂ ਇਹ ਗੱਲ ਪੁੱਛਣੀ ਹੈ ਵੀ ਅੱਜ ਦਾ ਕਿਹੜਾ ਤਿਉਹਾਰ ਹੈ, ਫਿਰ ਪਤਾ ਲੱਗ ਜਾਊਗਾ ਕਿੰਨੀ ਨੌਲੇਜ ਲੋਕ ਰੱਖਦੇ ਹੈਗੇ ਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਸਿੰਘ ਸਾਹਿਬ, ਤੁਸੀਂ ਸੁਣਾਓ?
ਵਧੀਆ, ਹੋਰ ਸੁਣਾਓ, ਕੀ ਦਿਨ ਹੈ ਅੱਜ?
ਬਹੁਤ ਵਧੀਆ ਜੀ। ਅੱਜ ਵੈਲੈਂਟਾਈਨ ਡੇ।
ਹੋਰ ਕੀ ਦਿਨ ਹੈ?
ਚੌਦਾਂ ਫਰਵਰੀ ਨਹੀਂ ਪਤਾ ਵੀਰ ਜੀ।
ਨਹੀਂ ਪਤਾ। ਹਾਂਜੀ, ਚੌਦਾਂ ਫਰਵਰੀ ਹੈ, ਕਿਹੜਾ ਦਿਨ ਹੈ ਅੱਜ
ਇੱਕ ਤਾਂ ਸਾਡਾ ਵੈਲੈਂਟਾਈਨ ਡੇ ਹੈ।
ਜੀ?
ਮੇ ਵੀ ਸ਼ਾਇਦ ਅੱਜ ਪੁਲਵਾਮਾ 'ਤੇ ਵੀ ਹਮਲਾ ਹੋਇਆ ਸੀ।
ਜੀ
ਅੱਜ ਕੋਈ ਗੁਰੂਆਂ ਦੇ ਰਿਲੇਟਡ ਵੀ ਇਤਿਹਾਸਿਕ ਦਿਨ ਮੰਨਿਆ ਜਾਂਦਾ ਜੀ।
ਜੀ
ਹਾਂਜੀ, ਮਾਤਾ ਪਿਤਾ ਦਾ ਦਿਨ ਮੰਨਿਆ ਜਾਂਦਾ।
ਬਿਲਕੁਲ ਜੀ, ਲੋਕਾਂ ਨੂੰ ਇਸ ਗੱਲ ਦਾ ਵੈਲੈਂਟਾਈਨ ਡੇ ਦਾ ਜ਼ਿਆਦਾ ਪਤਾ, ਪਰ ਪੁਲਵਾਮਾ ਦੇ ਸ਼ਹੀਦਾਂ ਦਾ ਘੱਟ ਪਤਾ। ਪਰ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਪੁਲਵਾਮਾ ਦੇ ਸ਼ਹੀਦਾਂ ਵਾਲੀ ਅੱਜ ਚੌਦਾਂ ਫਰਵਰੀ ਉਹ ਮੰਦ ਘੱਟ ਭਾਗੀ ਘਟਨਾ ਜਿਹੜੀ ਆ ਪੁਲਵਾਮਾ ਦੇ ਵਿੱਚ ਵਾਪਰੀ ਸੀ, ਜਿਸ 'ਚ ਸਾਡੇ ਫੌਜ ਦੇ ਚਾਲੀ ਦੇ ਕਰੀਬ ਜਵਾਨ ਜਿਹੜੇ ਉਹ ਸ਼ਹੀਦ ਹੋ ਗਏ। ਇੱਕ ਵੱਡੀ ਸ਼ਹੀਦੀ ਜਿਹੜੀ ਅੱਤਵਾਦੀ ਹਮਲੇ ਦੇ ਵਿੱਚ ਜਵਾਨਾਂ ਦੀ ਹੋਈ, ਉਹ ਦਿਨ ਅੱਜ ਜਿਹੜਾ ਲੋਕ ਮਨਾਉਂਦੇ ਹੈਗੇ ਆ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ। ਤੇ ਇਸੇ ਤਰ੍ਹਾਂ ਹੀ ਜਾਣਕਾਰੀ ਜਿਹੜੀ ਹੈ ਹੋਰ ਆਪਾਂ ਇਕੱਠੀ ਕਰ ਲੈਂਦੇ ਹੈਗੇ ਆ ਕੁਝ ਲੋਕਾਂ ਤੋਂ। ਸਤਿ ਸ਼੍ਰੀ ਅਕਾਲ, ਕੀ ਹਾਲ ਵੀਰੇ? ਕੀ ਨਾਮ ਤੇਰਾ?
ਸੈਮਲ ਸਿੰਘ।
ਕਿੱਥੋਂ?
ਬੋਲਾ ਰਾਏ।
ਬੁੱਲਰ ਹੈ। ਸਹਿਮਨ, ਅੱਜ ਕੀ ਦਿਨ ਹੈ?
ਅੱਜ ਮਤਲਬ ਫਰਾਈਡੇ।
ਫਰਾਈਡੇ ਤੇ ਹੈ। ਚੌਦਾਂ ਫਰਵਰੀ ਅੱਜ ਕਿਹੜਾ ਦਿਨ ਮਨਾਇਆ ਜਾਂਦਾ?
Valentine day.
ਹੋਰ ਕੀ ਮਨਾਇਆ ਜਾਂਦਾ?
ਹੋਰ ਤਾਂ
ਬਲੈਕ ਡੇ। ਕੀ ਕਾਹਦਾ ਬਲੈਕ ਡੇ ਮਨਾਇਆ ਜਾਂਦਾ?
ਕਿਉਂਕਿ ਆਪਣੇ ਕੰਟਰੀ ਦੇ ਸੋਲਜਰ ਜਿਹੜੇ ਸੀਗੇ, ਅੱਜ ਉਹਨਾਂ ਦੀ
ਪੁਲਵਾਮਾ ਹਮਲਾ ਹੋਇਆ ਸੀ।
ਹੂੰ
ਮਤਲਬ ਸ਼ਹੀਦ ਹੋਏ ਸੀਗੇ, ਤਾਂ ਉਹਨਾਂ ਦੇ ਅੱਜ ਫੋ ਫੋਰਟੀਨ ਫੈਬਰੀ ਬਲੈਕ ਡੇ ਹੈ।
ਹੂੰ
ਕਾਫੀ ਸੋਸ਼ਲ ਮੀਡੀਆ 'ਤੇ ਰੀਲਸ ਵਗੈਰਾ ਅਪਲੋਡ ਹੋ ਰਹੀ ਹੈ ਉਹਨਾਂ ਬਾਰੇ, ਤਾਂ ਕਰਕੇ ਮੈਨੂੰ ਵੀ ਉੱਥੋਂ ਪਤਾ ਲੱਗਿਆ ਸੀਗਾ।
ਸੋਸ਼ਲ ਮੀਡੀਆ ਜਰੀਏ ਪਤਾ ਲੱਗਿਆ ਵੀ ਅੱਜ ਉਹ ਹੈ।
ਹਾਂਜੀ।
ਸੋਸ਼ਲ ਮੀਡੀਆ ਦੀ ਪਾਵਰ ਹੈ ਇਹਦਾ ਮਤਲਬ
ਹਾਂਜੀ, ਹੈਗੀ ਹੈ, ਕੁਝ ਹੱਦ ਤੱਕ ਹੈਗੀ ਹੈ।
ਹੈਗੀ ਹੈ। ਲੋਕ ਅੱਜ ਵੈਲੈਂਟਾਈਨ ਡੇ ਨੂੰ ਯਾਦ ਰੱਖਦੇ ਆ, ਪਰ ਪੁਲਵਾਮਾ ਦੇ ਸ਼ਹੀਦਾਂ ਨੂੰ ਸਲੂਟ ਕਰਦੇ ਆ।
ਕਿਉਂਕਿ ਅਵੇਅਰਨੈਸ।
ਤੁਸੀਂ ਨੌਜਵਾਨਾਂ ਨੂੰ ਨੌਲੇਜ ਰੱਖਦੇ ਹੋ ਵੀ ਅੱਜ ਪੁਲਵਾਮਾ ਡੇ ਵੀ ਸ਼ਹੀਦਾਂ ਦਾ ਦਿਨ ਹੈਗਾ, ਬਲੈਕ ਡੇ।
ਹਾਂਜੀ, ਹੈਗਾ। ਅੱਜ ਬਲੈਕ ਡੇ ਹੈ।
ਬਿਲਕੁਲ ਜੀ, ਇਹ ਨੌਜਵਾਨ ਪਿੰਡਾਂ ਤੋਂ ਵੀ ਨੌਜਵਾਨ ਹੈਗੇ ਆ, ਉਹ ਵੀ ਇਸ ਗੱਲ ਦੀ ਨੌਲੇਜ ਰੱਖਦੇ ਆ। ਇਸ ਗੱਲ ਦਾ ਫਖਰ ਹੈਗਾ ਇਹਨਾਂ ਨੌਜਵਾਨਾਂ ਤੇ ਵੀ ਅੱਜ ਇਹਨਾਂ ਲੋਕਾਂ ਨੂੰ ਪਤਾ ਹੈ ਵੀ ਅੱਜ ਦਿਨ ਕਾਹਦਾ ਮਨਾਇਆ ਜਾਂਦਾ ਹੈ, ਤੇ ਇਹਨਾਂ ਲੋਕਾਂ ਨੂੰ ਇਹ ਵੀ ਪਤਾ ਹੈ ਅੱਜ ਦਿਨ ਕੀ ਹੈਗਾ, ਦਿਨ ਵੀ ਕੀ ਹੈ, ਚੌਦਾਂ ਫਰਵਰੀ ਕਿਉਂ ਮਨਾਈ ਜਾਂਦੀ ਹੈ, ਚੌਦਾਂ ਫਰਵਰੀ ਨੂੰ ਕੀ ਹੋਇਆ ਸੀ। ਚੌਦਾਂ ਫਰਵਰੀ ਨੂੰ ਦੇਸ਼ ਦੇ ਉਹਨਾਂ ਸ਼ਹੀਦਾਂ ਦੇ ਕੁਝ ਲੋਕ ਹੋਰ। ਸਰਦਾਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ?
ਫਾਜ਼ਿਲਕਾ।
ਫਾਜ਼ਿਲਕਾ। ਕਿਵੇਂ ਅੱਜ ਗੁਰੂ ਸਾਹਿਬ
ਹਾਂਜੀ। ਮੈਰਿਜ 'ਤੇ ਆਏ।
ਮੈਰਿਜ ਤੇ ਸਰਦਾਰ ਜੀ ਅੱਜ ਚੌਦਾਂ ਫਰਵਰੀ ਹੈ, ਕੀ ਦਿਨ ਹੈ ਅੱਜ?
ਲਿਫਾਫੇ। Valentine day.
Valentine. ਹੋਰ ਕੀ ਹੈ
ਹੋਰ ਤਾਂ ਪਤਾ ਨਹੀਂ ਜੀ।
ਸਰਦਾਰ ਜੀ? ਅੱਜ ਪੁਲਵਾਮਾ ਦੇ ਸ਼ਹੀਦ ਹੋਏ ਸੀ ਸਾਡੇ ਫੌਜੀ, ਸੋਲਜਰ ਸ਼ਹੀਦ ਹੋਏ ਸੀ, ਪਤਾ ਅੱਤਵਾਦੀ ਅਟੈਕ ਹੋਇਆ ਸੀ?
ਨਹੀਂ ਪਤਾ ਨਹੀਂ।
ਨਹੀਂ ਪਤਾ। ਬਿਲਕੁਲ ਜੀ, ਦੇਖੋ ਲੋਕਾਂ ਦੀ ਰਾਏ ਜਿਹੜੀ ਹੈਗੀ ਆ, ਅਲੱਗ-ਅਲੱਗ ਦੁਕਾਨਾਂ ਤੇ ਗਏ ਗਏ, ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਲੋਕਾਂ ਨੂੰ ਪੁੱਛਿਆ, ਅਲੱਗ-ਅਲੱਗ ਲੋਕਾਂ ਦੀ ਅਲੱਗ-ਅਲੱਗ ਰਾਏ ਹੈਗੀ ਆ ਵੀ ਅੱਜ ਦਾ ਦਿਨ ਕੀ ਹੈ। ਵੈਲੈਂਟਾਈਨ ਡੇ ਆ, ਲੋਕ ਵੈਲੈਂਟਾਈਨ ਡੇ ਮਨਾ ਰਹੇ ਆ, ਪਰ ਉਹ ਕਾਫੀ ਲੋਕ ਉਸ ਸ਼ਹੀਦਾਂ ਨੂੰ, ਉਸ ਮਹਾਨ ਸ਼ਹੀਦਾਂ ਨੂੰ ਅੱਜ ਸਜਦਾ ਕਰ ਰਹੇ ਆ, ਅੱਜ ਸਲੂਟ ਕਰ ਰਹੇ ਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਚਾਲੀ ਦੇ ਕਰੀਬ ਸ਼ਹੀਦ ਜਿਹੜੇ ਹੋਏ ਸਾਡੇ ਦੇਸ਼ ਲਈ ਇੱਕ ਮੰਦਭਾਗੀ ਘਟਨਾ ਸੀ ਉਹ। ਚੌਦਾਂ ਫਰਵਰੀ ਬਲੈਕ ਡੇ ਮਨਾਇਆ ਜਾਂਦਾ ਹੈ। ਤੇ ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਗੁਰੂ ਹਰਸਹਾਏ।